ਇਹ ਵੀ ਨਾਲ ਹੀ ਨਾ ਨਾ।
ਨੰਗਲ ਚੰਡੀਗੜ੍ਹ ਮੁੱਖ ਮਾਰਗ ਨੱਕੀਆ ਕੋਲ ਵਾਪਰੇ ਸੜਕ ਹਾਦਸੇ 'ਚ ਪੰਜਾਬ ਪੁਲਿਸ ਦਾ ਜਵਾਨ ਗੰਭੀਰ ਰੂਪ ਜ਼ਖਮੀ ਹੋ ਗਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਉਕਤ ਵਿਅਕਤੀ ਦੀ ਸਕਾਰਪੀਓ ਗੱਡੀ ਦਾ ਸੜਕ ਤੇ ਪਏ ਵੱਡੇ ਵੱਡੇ ਖੱਡਿਆਂ ਵਿੱਚ ਵੱਜਣ ਕਾਰਨ ਦਾ ਟਾਇਰ ਫਟ ਗਿਆ, ਜਿਸ ਤੋਂ ਬਾਅਦ ਗੱਡੀ ਬੇਕਾਬੂ ਹੋ ਗਈ ਤੇ ਕਰੀਬ ਸੜਕ ਤੋਂ 20 ਤੋਂ 25 ਫੁੱਟ ਦੂਰ ਖੜੇ ਟਰੱਕ 'ਚ ਜਾ ਵੱਜੀ, ਜਿਸ ਕਾਰਨ ਸਕਾਰਪੀਓ ਗੱਡੀ ਅੱਗੇ ਤੋਂ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਤੇ ਇਸ ਦੌਰਾਨ ਪੰਜਾਬ ਪੁਲਿਸ ਦਾ ਜਵਾਨ ਵਿੱਚ ਫਸ ਗਿਆ, ਜਿਸ ਨੂੰ ਲੋਕਾਂ ਨੇ ਕੜੀ ਮਸ਼ੱਕਤ ਤੋਂ ਬਾਅਦ ਬਾਹਰ ਕੱਢਿਆ, ਜਿਸ ਨੂੰ ਇਲਾਜ ਲਈ ਰੂਪਨਗਰ ਸਿਵਲ ਹਸਪਤਾਲ ਲੈ ਜਾਇਆ ਗਿਆ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਨਾ ਜਿਹੜਾ ਆਪਣਾ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਨੂੰ ਰੋਡ ਜਾਂਦਾ ਜੀ, ਤੇ ਫੌਜੀ ਪੰਪ ਹੈ, ਉਹਦੇ ਸਾਹਮਣੇ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਆ। ਕਈ ਵਾਰ ਵੀ ਖਬਰਾਂ ਵੀ ਲੱਗ ਰਹੀਆਂ, ਕਈਆਂ ਨੇ ਆਪਣੇ ਵੱਲ ਤੇ ਮਿੱਟੀ ਪਾ ਕੇ ਪੂਰੇ ਵੀ ਹੈਗੇ, ਪਰ ਬਰਸਾਤ ਪੈਣ ਕਰਕੇ ਖੱਡੇ ਦੁਬਾਰਾ ਫੇਰ ਹੋਣ ਕਰਕੇ ਵੀ ਇੱਕ ਗੱਡੀ ਆਉਂਦੀ ਸੀਗੀ ਉੱਥੇ ਤੇ ਅਨੰਦਪੁਰ ਸਾਹਿਬ ਵਾਸਤੇ ਸਕਾਰਪੀਓ, ਉਹ ਖੱਡੇ 'ਚ ਵੱਜਣ ਕਰਕੇ ਉਹ ਗੱਡੀ ਦਾ ਟਾਇਰ ਫਟ ਗਿਆ। ਟਾਇਰ ਫਟਣ ਕਰਕੇ ਗੱਡੀ ਅਨਕੰਟਰੋਲ ਹੋਣ ਕਰਕੇ ਸਿੱਧੀ ਜਾ ਕੇ ਸਾਈਡ ਤੇ ਖੜੇ ਟਰੱਕ ਦੇ ਵਿੱਚ ਵੱਜੀ, ਤੇ ਜਿਸ ਦੇ ਵਿੱਚ ਬੰਦਾ ਬਹੁਤ ਜ਼ਖਮੀ ਹੋਇਆ, ਘਾਇਲ ਹੋਇਆ। ਲੱਤ ਤੇ ਵੀ ਆ ਉਹਦੇ, ਬਾਂਹ ਤੇ ਵੀ ਹੈ, ਵੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਬੰਦੇ ਦੇ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਹ ਖੱਡੇ ਹੈ ਇਹਨਾਂ ਨੂੰ ਪੂਰਿਆ ਜਾਵੇ ਜਾਂ ਇਹਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ।
ਗੱਡੀ ਅਨੰਦਪੁਰ ਸਾਈਡ ਤੋਂ ਆ ਰਹੀ ਸੀ ਜੇ ਗੱਡੀ ਟੋਏ ਵਿੱਚ ਵੱਜਣ ਕਾਰਨ ਟਾਇਰ ਫਟ ਗਿਆ। ਗੱਡੀ ਕੰਟਰੋਲ ਤੋਂ ਬਾਹਰ ਹੋ ਕੇ ਜਾ ਕੇ ਦੂਜੀ ਸਾਈਡ ਟਰੱਕ ਨਾਲ ਵੱਜੀ।
ਕਿੰਨਾ ਕੁ ਨੁਕਸਾਨ ਹੈਗਾ ਲੱਗਦਾ?
ਗੱਡੀ ਦਾ ਨੁਕਸਾਨ ਵੀ ਬਹੁਤ ਜ਼ਿਆਦਾ, ਬੰਦਾ ਚਲੋ ਜਾਨੀ ਨੁਕਸਾਨ ਬਚ ਗਿਆ, ਪਰ ਬੰਦੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਸੱਟਾਂ ਬਹੁਤ ਜ਼ਿਆਦਾ ਬੰਦੇ ਦੇ।
ਠੀਕ।
ਗੱਡੀ ਜੀ ਆ ਰਹੀ ਸੀ ਅਨੰਦਪੁਰ ਸਾਹਿਬ ਵੱਲ ਤੇ ਸਕਾਰਪੀਓ।
ਠੀਕ ਹੈ ਜੀ।
ਤੇ ਰੋਡ ਬਹੁਤ ਆਪਣਾ ਖਸਤਾ ਹਾਲਤ 'ਚ ਹੈਗਾ, ਤੁਹਾਨੂੰ ਦਿਖਦਾ ਹੀ ਹੈਗਾ। ਤੇ ਯਾਨੀ ਕਿ ਅਨਕੰਟਰੋਲ ਹੋ ਗਈ ਗੱਡੀ ਦਾ ਟਾਇਰ ਫਟਿਆ ਰੋਡ 'ਤੇ ਖੱਡੇ ਕਰਕੇ, ਤੇ ਗੱਡੀ ਆ ਕੇ ਇੱਧਰ ਸਰਵਿਸ ਸਟੇਸ਼ਨ ਤੇ ਟਰੱਕ 'ਚ ਖੜੇ 'ਚ ਵੱਜੀ ਆ ਜੀ ਆ ਕੇ ਜੀ।
ਠੀਕ ਹੈ ਜੀ। ਕਿੱਦਾਂ ਬੰਦੇ ਵਿੱਚ ਕਿੰਨੇ ਬੰਦੇ ਸੀ?
ਜੀ ਇੱਕ ਬੰਦੇ ਤੇ ਜੀ।
ਕਿੰਨੀਆਂ ਕੁ ਸੱਟਾਂ ਹੈ?
ਸੱਟਾਂ ਬਹੁਤ ਜ਼ਿਆਦਾ ਆ ਜੀ, ਲੱਤਾਂ ਤੇ ਸੱਟਾਂ ਜੀ। ਬੜੀ ਮੁਸ਼ਕਲ ਨਾਲ ਅੱਧਾ ਘੰਟਾ ਲੱਗਿਆ ਜੀ ਕੱਢਣੇ ਨੂੰ, ਤਾਕੀ ਤੋੜ ਕੇ ਬੜੀ ਮੁਸ਼ਕਲ ਨਾਲ ਕੱਢੇ ਜੀ।